ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਤਕਰੀਬਨ 3 ਵੱਜਣ 'ਚ 2-4 ਮਿੰਟ ਰਹਿੰਦੇ ਨੇ ਜੀ। ਤੇ ਅੱਜ ਬੜੀ ਖੁਸ਼ੀ ਦਾ ਦਿਨ ਹੈ। ਪਹਿਲਾਂ ਅੰਮ੍ਰਿਤ ਭੈਣ ਆਏ, ਫਿਰ ਅੱਜ ਹਰਕੀਤ ਭੈਣ ਆਈ ਹੈ ਜੀ ਰੱਖੜੀ ਬੰਨ੍ਹਣ। ਤੇ ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ, ਵੱਡੀ ਹੈ ਭੈਣ, ਇਹਨੇ ਤਾਂ ਮੈਨੂੰ ਚੱਕ ਕੇ ਪਾਲਿਆ ਵੀ ਹੈ ਜੀ, ਮਤਲਬ ਕਿ ਛੋਟਾ ਨੂੰ ਖਿਡਾਇਆ ਵੀ ਹੈ। ਤੇ ਮਾਵਾਂ ਵਰਗੀ ਹੁੰਦੀ ਹੈ ਵੱਡੀ ਭੈਣ ਨਾ। ਤੇ ਉਧਰੋਂ ਸਾਡੇ ਰਿਸ਼ਤੇਦਾਰ ਮੇਰੇ ਸਹੁਰੇ ਕੰਨੀ ਵੀ ਆਏ ਸੀ ਅੱਜ। ਤੇ ਅਮਨ ਵੀ ਬੋਲਣਾ ਹੀ, ਕੁਛ ਬੋਲੋ ਜੀ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈਗੀ, ਹਰਕੀਤ ਭੈਣ ਤੇ ਸੁਖਮਨ ਆਈ ਹੈ ਸਾਡੀ, ਤੇ ਸੁਖਮਨ ਬੰਨ੍ਹੂ ਜੋਤ ਦੇ ਰੱਖੜੀ ਤੇ ਭੈਣ ਬੰਨੂਗੀ ਆਪਣੇ ਭਾਈ ਦੇ ਰੱਖੜੀ। ਤੇ ਇਹਨਾਂ ਨੂੰ ਅਸੀਂ ਅੱਜ ਵੀਰਾ ਤਾਂ ਗਿਆ ਹੋਇਆ ਹੇਮਕੁੰਟ ਸਾਹਿਬ, ਤੇ ਵੀ ਨਹੀਂ ਉਹ ਵੀ ਜ਼ਰੂਰ ਆਉਂਦੇ ਇਹਨਾਂ ਦੇ ਨਾਲ। ਤੇ ਚਲੋ ਉਹਨਾਂ ਦੀ ਮਹਾਰਾਜ ਹਨਾ ਯਾਤਰਾ ਸਫਲ ਕਰੇ।
ਯਾਤਰਾ ਸਫਲ ਕਰੇ।
ਤੇ ਸਾਨੂੰ ਬਹੁਤ ਖੁਸ਼ੀ ਹੈ ਜੀ। ਹੁਣ ਬੱਚੇ ਵੀ ਆਉਣ ਵਾਲੇ ਆ ਤੇ ਕਹਿੰਦੇ ਸੀ ਕਿ ਭੂਆ ਜੀ ਤੁਸੀਂ ਜਾਇਓ ਨਾ ਸਾਡੇ ਆਏ ਤੋਂ ਬਿਨਾਂ। ਤੇ ਹੁਣ ਘਰੇ ਵੀ ਕੰਮ ਧੰਦੇ ਦਾ ਔਖਾ ਗਾ ਜੀ। ਅਸੀਂ ਤਾਂ ਕਿਹਾ ਸੀਗਾ ਰਹਿ ਪਾ, ਕਹਿੰਦੀ ਵੀਰਾ ਗਿਆ ਵਾ ਤੇਰਾ ਵੀ ਹੁਣ ਮੈਨੂੰ ਸਰਦਾ ਨਹੀਂ ਵੀ ਮੈਨੂੰ ਜਾਣਾ ਹੀ ਪਊਗਾ। ਚਲੋ ਆਥਣੇ ਜੇ ਵਗ ਜਾਣਗੇ ਇਹ।
ਤਾਂ ਹੀ ਇਹ
ਚਲੋ ਜੀ, ਆਪਾਂ ਹੁਣ ਮਿਲਦੇ ਹਾਂ, ਬਲੌਗ ਦੀ ਸਟਾਰਟਿੰਗ ਕਰਾਂਗੇ ਤੇ ਆ ਜਾਣੇ ਜੋਤ ਹੋਰੀਆਂ ਨੂੰ ਰੱਖੜੀ ਬੰਨ੍ਹਦੇ ਆ, ਕਰਦੇ ਆ ਗੱਲਾਂ ਬਾਤਾਂ ਜੀ।
ਤਾਂ ਹੀ ਰੱਖੜੀ ਬੰਨੀ ਹੈ ਜੋ ਗੱਲਾਂ ਬਾਤਾਂ ਤਾਂ ਬਹੁਤ ਕਰ ਲੀਆਂ ਵੀ ਚੱਲ ਹਨਾ ਜੋਤ ਹੋਰਾਂ ਨੂੰ ਆ ਜਾਣ ਦੇ, ਫੇਰ ਅਲੱਗ ਅਲੱਗ ਜਿਹਾ ਸੌਖਾ।
ਆਹ ਚਾਹ ਮੇਰੀ ਸਪੈਸ਼ਲ ਆ ਜੀ ਕੌਲੇ 'ਚ, ਫਿੱਕੀ ਚਾਹ ਪੀਂਦੇ ਆ, ਫਿੱਕੀ ਚਾਹ ਮੈਂ ਬੜੀ ਪੀਂਦਾ।
ਪਿੰਡਾਂ ਵਾਲਿਆਂ ਨੂੰ ਕਾਹਨੂੰ ਸਰਦਾ ਹੀ ਕੌਲੇ ਬਿਨਾਂ, ਆਪਾਂ ਨੂੰ ਤਾਂ ਕੌਲੇ ਬਾਟੀਆਂ ਬਿਨਾਂ। ਲਓ ਜੀ, ਮੇਰਾ ਵੀਰ ਲਿਬੜਾ ਫਿਰਦਾ ਸੀ ਵਿਚਾਰਾ, ਹੁਣ ਨਹਾਤਾ ਹੈਗਾ। ਨਾ ਇਹ ਹੁਣ ਪਦਾਨ ਵਾਲੇ ਆ ਗਏ, ਜਦੋਂ ਨਹਾ ਲਿਆ, ਡੀਕ ਡੀਕ ਕੇ ਨਹਾਤਾ ਨਹੀਂ ਸੀ।
ਹੋਰ ਕੰਮ ਨਿਬੜ ਜਾਂਦਾ ਫਿਰ।
ਚਲੋ ਕੋਈ।
ਤੇ ਅਗਲਾ ਕਹਿੰਦਾ ਇਹਨਾਂ ਨੇ ਫਲਾਣੇ ਇੰਨੀਆਂ ਕੁੜੀਆਂ, ਕੁੜੀਆਂ ਦਾ ਕੋਈ ਦੁੱਖ ਹੀ ਨਹੀਂ, ਖੁਸ਼ੀਆਂ ਕਰਾਂ।
ਕੁੜੀਆਂ ਤਾਂ ਭਾਈ ਸਾਨੂੰ ਬਹੁਤ ਕੁਛ ਦਿੰਦੀਆਂ ਹੀ ਆ, ਬਹੁਤ ਕੁਛ ਅਸੀਂ ਦਿੰਦੇ ਆ ਵੀ ਜਿੰਨਾ ਸਰਦਾ ਹੁੰਦਾ ਹੈ ਨਾ।
ਤੇ ਬਈ
ਤੇ ਬਾਕੀ
ਤੇ ਹਾਂ,
ਕਰਮ ਵਾਲੇ ਨੇ ਬਾਈ, ਜਿਹਦੇ ਘਰੇ ਕੁੜੀਆਂ ਨੇ ਉਹਦੇ ਘਰੇ ਗਰੀਬੀ ਨਹੀਂ ਆਊ, ਭੁੱਖ ਮਰੀ ਨਹੀਂ ਆਊ। ਪਰਮਾਤਮਾ ਨੇ ਕਦੇ ਨਾ ਕਦੇ ਗੇੜਾ ਲਾ ਆਉਂਦਾ।
ਮਹਾਰਾਜ ਤੋਂ ਪਤਾ ਨਹੀਂ ਕੀ ਕੀ ਬਣਦੀਆਂ।
ਮਾੜਾ ਚੰਗਾ ਟਾਈਮ ਤਾਂ ਸਭ ਤੇ ਆ ਜਾਣਾ, ਉਹ ਤਾਂ ਰੱਬ ਦੀ ਹਵਾ ਗਈ।
ਜਿਹੜੀਆਂ ਕੁੜੀਆਂ ਹਨਾ ਘਰ ਦੀਆਂ ਹੁੰਦੀਆਂ ਨੇ, ਉਹ ਕੋਈ ਮੰਗਦੀਆਂ ਨਹੀਂ ਹੁੰਦੀਆਂ, ਕੋਈ ਭੁੱਖੀਆਂ ਨਹੀਂ ਆਉਂਦੀਆਂ ਹਨਾ ਵੀ ਅਸੀਂ ਪੇਕਿਆਂ ਤੋਂ ਆਹ ਲੈ ਕੇ ਆਉਣਾ। ਕੋਈ ਹੁਣ ਮੈਂ ਰੱਖੜੀ ਬੰਨਣ ਆਈ ਆ, ਕੋਈ ਮੈਂ ਰੱਖੜੀ ਦਾ ਮੁੱਲ ਨਹੀਂ ਪਾਉਣ ਆਈ ਹਨਾ। ਤੇ ਉਹ ਹਰ ਇੱਕ ਭੈਣ ਦਾ ਹੀ ਐ ਹੁੰਦਾ ਹੈਗਾ ਤੇ ਰੱਖੜੀ ਦਾ ਮੁੱਲ ਪਾਉਣਾ ਵੀ ਨਹੀਂ ਚਾਹੀਦਾ ਜਿੰਨਾ ਕੁ ਭੈਣ ਭਾਈ।
ਆ ਗਈ।
ਜੇ ਹੁਣ ਭੈਣ ਭਾਈ ਕੋਲ ਇੱਕ ਮੌਕੇ ਘੱਟ ਪੈਸਾ, ਭਾਈ ਗਰੀਬ ਆ, ਹਾਂ ਭੈਣ ਮਦਦ ਵੀ ਕਰ ਸਕਦੀ ਉਹਦੀ, ਮੇਰੇ ਭਾਈ ਦਾ ਹੱਥ ਨਹੀਂ ਪੈਂਦਾ ਵੀ ਆਹ ਚੀਜ਼ ਦੀ ਘਾਟ ਆ ਵੀ ਮੇਰੇ ਭਾਈ ਨੂੰ ਲੈ ਕੇ ਦੇ, ਮੈਂ ਹੱਕ ਬਣਦਾ। ਜੇ ਭੈਣ ਦਾ ਹੱਥ ਨਹੀਂ ਪੈਂਦਾ, ਭਾਈ ਦਾ ਵੀ ਹੱਕ ਬਣਦਾ ਜੀ।
ਰੱਖੜੀ ਬਣਾਏ
ਚਲੋ।
ਲੋ ਜੀ, ਵਾਹਿਗੁਰੂ। ਆਹ ਤਾਂ ਆਉਣੀ ਤੇਰਾ ਪੁੱਤ ਹੈ
ਸਾਡੇ ਵਾਸਤੇ ਵੱਡੇ ਖੰਮਣੇ ਲਿਆ ਕਰੋ।
ਆਹ ਵਧੀਆ ਆਹ ਵਧੀਆ
ਆ ਹੈ ਹੈ।
ਆ।
ਸਾਰੇ ਹੀ ਆ ਜਾਣੇ।
ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਮੇਰੇ ਭਾਈ ਨੂੰ, ਮੇਰੇ ਭਤੀਜੇ ਨੂੰ। ਭੈਣਾਂ ਆਉਂਦੀਆਂ ਰਹਿਣ, ਵੀਰ ਵੀਰ ਸ਼ਗਨ ਮਨਾਉਂਦੇ ਰਹਿਣ ਹਨਾ ਭੈਣ ਭਰਾ।
ਹਾਂਜੀ, ਪਹਿਲਾਂ ਤੁਹਾਨੂੰ ਬਲੌਗ 'ਚ ਦੱਸ ਹੀ ਚੁੱਕਿਆ ਤੇ
ਇਹ ਸਾਡੀ ਵੱਡੀ ਭੈਣ ਹੈ ਜੀ।
ਵੱਡੀ ਭੈਣ ਆ, ਮਾਂ ਵਰਗੀ ਹੁੰਦੀ ਆ, ਉਹਨੂੰ ਗੋਦੀ ਵੀ ਚੱਕ ਕੇ ਖੜਾਇਆ ਭੈਣ ਨੇ। ਤੇ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਨਾਲ ਮੇਰੇ ਦੇ ਵੀ ਰੱਖੜੀ ਬੰਨੀ ਹੈ ਤੇ ਇਹਦੇ ਭਤੀਜੇ ਦੀ ਬੰਨੀ ਹੈ। ਤੇ ਇਹਨਾਂ ਨੇ ਰੱਬ ਵਰਗੀ ਕੱਲੀ ਭਰਜਾਈ ਹੈ, ਨਾਲ ਹੀ ਉਹਦਾ ਵੀ ਸ਼ਗਨ ਪੂਰਾ ਮਨਾਉਂਦੇ ਨੇ, ਅਮਨ ਦੇ ਵੀ ਰੱਖੜੀ ਬੰਨ੍ਹਦੇ ਨੇ ਨਾਲ। ਮੇਰਾ ਐ ਨਾ ਜੀ, ਮੇਰੇ ਗੱਲਾਂ ਹੋਣ ਲੱਗੇ, ਮਨ ਚ ਬਰਾਗ ਆਇਆ, ਅੱਖਾਂ 'ਚ ਪਾਣੀ ਆ ਜਾਂਦਾ।
ਆਮਨ ਲਈ
ਵਾਹਿਗੁਰੂ ਤੰਦਰੁਸਤੀ ਬਖਸ਼ੇ ਸਭ ਨੂੰ।
ਆਵਣ ਲਈ ਮੈਂ ਚੂੜੀਆਂ ਤਾਂ ਨਹੀਂ ਲੈਤੀਆਂ। ਚੂੜੀਆਂ ਫਿਰ ਨਾ ਇਹ ਪਾਉਂਦੀ ਨਹੀਂ, ਗਰਮੀ ਠੀਕ ਨਹੀਂ ਆਉਂਦੀਆਂ, ਫਿਰ ਇਹ ਕੁਸੇ ਦੇ ਭੀੜੀਆਂ ਰਹਿੰਦੀਆਂ ਨੇ, ਪਾਉਂਦੀ ਨਹੀਂ ਮੇਰੇ ਵਾਂਗੂ ਚੂੜੀ ਚਾੜੀ। ਲੈ ਅਮਨ, ਆਹ ਤੇਰਾ ਸੂਟ ਹੈ, ਇਹ ਇਹਦੇ ਭਾਈ ਨੇ ਸੂਟ ਦਿੱਤਾ ਇਹਨੂੰ, ਕਹਿੰਦਾ ਮੈਂ ਤਾਂ ਪਰਸੋਂ ਅਸੀਂ ਆਉਣਾ ਸੀ, ਇਹ ਰੂੜੇ ਕੀ ਵਾਗੀ ਸੀ ਨਾਨਕੀ ਆਪਦੇ। ਤੇ ਆਹ ਤਰਸੇਮ ਤੇਰਾ ਪੱਗ ਆ ਭਾਈ। ਲੈ ਜੋਤ, ਆ ਤੇਰੀ ਪੱਗ ਆ, ਰੱਖੜੀ ਬਣਾ ਪੁੱਤ।
ਐ ਧਰ ਲਾ ਪੁੱਤ।
ਤੇ ਪਰਸੋਂ ਅਸੀਂ ਆਉਣਾ ਸੀਗਾ, ਫਿਰ ਜੋਤ ਤੇ ਅਮਨ ਉੱਥੇ ਵਗ ਗਏ ਸੀਗੇ ਰੂੜੇ ਕੀ।
ਰੂੜੇ।
ਫਿਰ ਇਹ ਕਹਿੰਦੀ ਭੈਣੇ ਮੈਂ ਆ ਜਾਣੀ ਆ ਹੁਣ। ਮੈਂ ਕਿਹਾ ਨਾ, ਹੁਣ ਤੂੰ ਆਵੇਂਗੀ, ਉੱਥੇ ਵੀ ਕਈ ਘਰ ਨੇ ਹਨਾ, ਭੱਜੀ ਨੱਠੀ ਜਾ ਆਵੇਂਗੀ। ਮੈਂ ਕਿਹਾ ਹੁਣ ਅਸੀਂ ਫੇਰ ਆ ਜਾਂਗੇ। ਤੇ
ਭਾਈ ਬਹੁਤ ਸੋਹਣੇ ਸਾਡੀ ਭੈਣ ਨੇ ਸਾਨੂੰ ਲੀੜਾ ਕੱਪੜਾ ਦਿੱਤਾ ਆ, ਆਪਾਂ ਦਿੰਨੇ ਆ ਇਹ ਭੈਣ ਨੂੰ।
ਇਹ ਸੂਟ ਮੈਂ ਤਾਂ ਲਿਆਈ ਆ ਜੀ, ਕੁਲਵੀਰ ਰੱਖੜੀ ਬਣਾਉਂਦਾ ਹੁੰਦਾ ਅਮਨ ਤੋਂ, ਕੁਲਵੀਰ ਅੱਜ ਹਨਾ ਯਾਤਰਾ ਤੇ ਗਏ ਹੋਏ ਨੇ, ਤਾਂ ਕਰਕੇ ਕਹਿੰਦਾ ਮੈਂ ਮੇਰੇ ਵੱਲੋਂ ਅਮਨ ਨੂੰ ਦੇ ਦੀ ਹਨਾ।
ਆ ਭਾਈ ਸਾਡੀ ਭੈਣ ਦੇ ਕੱਪੜੇ ਹੈਗੇ।
ਕੱਪੜੇ ਦੇ ਕੇ ਮੈਨੂੰ ਦੇ ਕੇ ਹਟੇ ਸੀ ਇਹਨਾਂ ਨੇ, ਹੁਣ ਵਾਧੂ ਖੇਚਲਾ ਕਰੀ। ਕੋਈ ਨਾ, ਬਹੁਤ ਵਧੀਆ ਵਧੀਆ ਨੇ, ਸਮਿਆ ਕੇ ਪਾਵਾਂਗੇ, ਸਿਉਣੇ ਦੀਆਂ ਤਾਰਾਂ ਨੇ ਹਨਾ, ਨਾ ਕਾਟਨ ਦੇ ਸੂਟ ਨੇ, ਉਹੀ ਪੈਂਦੇ ਨੇ, ਹੋਰ ਤਾਂ ਮੈਥੋਂ ਪੈਂਦੇ ਵੀ ਨਹੀਂ ਹੈਗੇ ਨਾ।
ਖੁਸ਼ ਹੋ ਕੇ ਪਾ ਭਾਈ, ਜਿਹੇ ਜਿਹੇ ਸਾਥੋਂ ਸਰ ਜਾਣ। ਬਸ।
ਤੇ ਸਿਉਣੇ ਦੀਆਂ ਤਾਰਾਂ ਨੇ, ਵੀਰ ਦਿੰਦੇ ਰਹਿਣ, ਭੈਣਾਂ ਪਾਉਂਦੀਆਂ ਰਹਿਣ, ਜਿਉਂਦੇ ਵਸਦੇ ਰਹਿਣ ਦੇਣ ਵਾਲੇ, ਜਿਉਂਦੇ ਵਸਦੇ ਰਹਿਣ ਪਾਉਣ ਵਾਲੇ ਹਨਾ। ਸਾਰਿਆਂ ਦੀ ਕਮਾਈ 'ਚ ਵਾਹਿਗੁਰੂ ਬਰਕਤ ਪਾਵੇ। ਹੁਣ ਸੋ ਪਲਾਹਾ ਬੰਨਣਗੀਆਂ ਕੁੜੀਆਂ, ਰੱਖੜੀ ਬੰਨਣਗੀਆਂ ਦਵਿੰਦਰ ਜੋਤ ਦੇ।
ਦਵਿੰਦਰ ਦੇ।
ਲੋ ਆ ਹੈਗੇ ਨੇ ਜੀ,
ਸੁਖਮਨ ਦੇ ਤੇ ਗੁਰਮਨ ਦੇ ਕੱਪੜੇ
ਆਹ ਸੁਖਮਨ ਦੇ ਤੇ ਗੁਰਮਨ ਦੇ ਕੱਪੜੇ ਨੇਗੇ, ਜੋਤ ਦੀ ਰੱਖੜੀ ਲਈ ਜੋਤ ਦਿੰਦਾ ਗਿਫਟ ਆਪਦੀਆਂ ਭੈਣਾਂ ਨੂੰ।
ਸੁਖਮਨ, ਆ ਪਾ ਲਈ ਤੂੰ ਚੰਗਾ ਸਮਾ ਕੇ। ਚੰਗਾ ਪੁੱਤ।
ਇੱਕੋ ਜਿਹਾ ਵੀ ਲੜਨਾ ਨਾ, ਰੰਗਾਂ ਦਾ ਫਰਕ ਪਾਤਾ ਆਪਾਂ। ਤੇ ਦੇਖੋ
ਰੰਗ ਫਿਰ ਇੱਕੋ ਜਿੱਕੋ ਜਿਹਾ ਪਾਉਂਦੀਆਂ ਨੇ ਪ੍ਰਿੰਟ ਤੇ ਹਾਂ, ਸੂਤੀ ਚੁੰਨੀਆਂ ਵਾਲੇ ਬਹੁਤ ਸੋਹਣੇ।
ਸੋਹਣੇ ਨੇ, ਮੈਂ ਵਧੀਆ ਨੇ, ਵਧੀਆ ਨੇ, ਨਾਲੇ ਸਾਰਿਆਂ ਨੂੰ ਬਹੁਤ ਸੋਹਣੇ ਲੱਗਣਗੇ।
ਸਾਡੀਆਂ ਦੋਹਤੀਆਂ ਦੇ ਸੋਹਣੇ ਸੋਹਣੇ ਕਰਕੇ ਕੱਪੜੇ ਲਿਆਂਦੇ ਅਸੀਂ ਨੇ। ਤੇ
ਲੋ ਹੁਣ ਆਹ ਬੰਨ ਦੇ ਪੁੱਤ ਵੀਰ ਦੇ। ਕਿਹੜੀ ਬਣਾਉਣੀ ਹੈ ਜੋਤ?
ਨੀਤੂ ਕਹਿੰਦੀ ਮੈਂ ਵੀ ਜਿਹੜੀ ਅੱਜ ਹੀ ਰੱਖੜੀ ਬੰਨ੍ਹ ਦਿੰਦੀ ਆ ਦਵਿੰਦਰ ਜੋਤ ਨੇ। ਕੱਲ ਨੂੰ ਛੁੱਟੀ ਆ ਭਾਈ, ਮੈਂ ਤਾਂ ਕੱਲ ਨੂੰ ਵੀ ਬਣਾ ਲੂੰਗਾ। ਦੋ ਰੱਖੜੀਆਂ ਹੋ ਗਈਆਂ ਮੇਰੇ ਗੁੱਟਾਂ ਤੇ।
ਇੱਕ ਰਹਿ ਗਈ ਭੈਣ, ਕੰਮ ਭੈਣ ਰਹਿ ਗਈ।
ਗੁਰਮੀਤ ਭੈਣ ਰਹਿ ਗਈ, ਡਾਲਰ ਵਾਲੀ ਭੈਣ ਰਹਿ ਗਈ, ਉਹ ਪਤਾ ਨਹੀਂ ਕੱਲ ਨੂੰ ਆਊ ਮੈਂ ਪਰਸੋਂ।
ਆ ਦੇ ਦੇ। ਹੌਲੀ ਜੋ
ਹੌਲੀ ਹੌਲੀ ਚੌੜਨਾ ਦਵਿੰਦਰ, ਆ ਤੇਰੇ ਸੂਟ ਭੈਣ ਨੂੰ। ਆਏ ਕਿ ਪਿਆਰ ਨਾਲ ਫੜਾਗਾ।
ਚੌੜ ਵਾਲੀ ਕਰਦੇ ਨੇ।
ਕਿਉਂ?
ਬਾਲੀ ਚੌੜ ਕਰਦੇ ਸੀ ਨੀਤੂ ਜੋਤਾਂ ਵੀ।
ਵਾਲੀ ਚੌੜ ਕਰਦੇ ਨੇ ਆ ਵਿੱਚ ਦੀ। ਅਸੀਂ ਦੋ ਰਾਤਾਂ ਲਾ ਕੇ ਗਿਆ, ਮੈਂ ਲਾਇਆ ਸੀ ਨਾ, ਲਾਈਟ ਵੀ ਬੰਦ ਕਰ ਦਿੰਦੇ ਸੀ, ਚਾਰੇ ਪੰਜੇ ਸੌਇਆ ਹੀ ਨਾ ਕਰਨ।
ਬਾਰੇ ਮੈਨੂੰ ਲੱਗਦਾ ਉਹ ਆ ਗਈ, ਪ੍ਰਧਾਨ ਸੁੱਟਣ ਵਾਲੇ ਆ ਗਏ ਬਾਹਰ।
ਲਾਈਟ
ਟੀ ਟੀ ਜੇ ਕਰਦੇ ਨੇ ਪਤਾ ਨਹੀਂ ਮੋਟਰਸਾਈਕਲ।
ਆ ਗਿਆ।
ਨੀਤੂ ਬਹੁਤ ਖੁਸ਼ ਆ ਗਈ। ਦੇਖੋ ਜੀ, ਸਾਰੀਆਂ ਕੁੜੀਆਂ ਸਾਰੀਆਂ ਖੁਸ਼ ਆ ਗਈਆਂ, ਵੱਡੀਆਂ ਛੋਟੀਆਂ।
ਜੋਤ ਨੇ ਆਪਦੇ ਤਿੰਨਾਂ ਭੈਣਾਂ ਨੂੰ ਸੂਟ ਦੇਤੇ। ਗੁਰਮਨ ਜੋਤ ਆਈ ਨਹੀਂ, ਉਹਨੂੰ ਘਰੇ ਬੈਠੀ ਨੂੰ ਸੂਟ ਮਿਲ ਗਿਆ।
ਮੇਰੇ ਹੱਕ ਕੀਤੀ ਭਾਈ ਘਰੇ ਬੈਠਣ ਦੀ।
ਉਹ ਸਕੂਲ ਗਈ ਅੱਜ, ਕਹਿੰਦੀ ਮੰਮੀ ਮੈਨੂੰ ਸਰਦਾ ਨਹੀਂ ਹੈਗਾ ਹਨਾ।
ਹਾਂ, ਸੋਹਣੇ ਨੇ ਰੰਗ, ਡਿਜ਼ਾਈਨ ਰੰਗ ਤਾਂ ਇੱਕੋ ਹੀ ਆ, ਰੇਟ ਵੀ ਇੱਕੋ ਹੀ ਆ, ਬਸ ਰੰਗਾਂ ਦਾ ਫਰਕ ਆ।
ਨਾ ਕੋਈ ਨਾ, ਫਿਰ ਰੰਗ ਦਾ ਫਿਰ ਇੱਕੋ ਜਿੱਕੋ ਰੰਗ ਪੈਂਦੇ ਵੀ ਨਹੀਂ ਹੈਗੇ।
ਇੱਕੋ ਜਿਹੇ ਲੋਟ ਵੀ ਨਹੀਂ ਆਉਂਦੇ, ਫਿਰ ਉਲਝ ਜਾਂਦੇ ਨੇ, ਆ ਮੇਰਾ ਆ ਤੇਰਾ, ਰੰਗਾਂ ਦਾ ਫਰਕ ਰਹਿੰਦਾ ਅੱਡੋ ਅੱਡ।
ਵਾਹਿਗੁਰੂ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ। ਤਾਂ ਚਾਹ ਮੈਂ ਨਾਲ ਹੀ ਨਾ ਲੈ ਜਾ।
ਫੈਕਟਰ ਲੈ ਜਾ।
ਲੈ ਪੁੱਤ, ਆਹ ਤੁਹਾਡੇ ਪੰਖੇ।
ਭਾਈ ਰੱਖੜੀ ਦਾ ਤਿਉਹਾਰ ਸੁੱਖ ਸੰਦ ਨਾਲ ਆਵੇ ਸਾਰਿਆਂ ਲਈ, ਹਨਾ।
ਹੋਰ ਵਾਹਿਗੁਰੂ ਤੰਦਰੁਸਤੀ ਰੱਖੇ। ਕੋਈ ਇਹਦੇ ਨਾਲ ਭੁੱਖਾ ਨਹੀਂ ਹੁੰਦਾ, ਕੋਈ ਹੁਣ ਇਹਦੇ ਨਾਲ ਕੋਈ ਨੰਗ ਨਹੀਂ ਹੁੰਦਾ ਹਨਾ।
ਹੋਰ
ਤੇ ਤਿਉਹਾਰ ਨੇ ਮਨਾਏ ਜਾਂਦੇ ਨੇਗੇ। ਕੋਈ ਕੁੜੀਆਂ ਲੈਣ ਦੀਆਂ ਮਾਰੀਆਂ ਨਹੀਂ ਆਉਂਦੀਆਂ ਹੁੰਦੀਆਂ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਸਾਡੇ ਵੀਰ ਸਾਨੂੰ ਬੁਲਾਉਂਦੇ ਨਹੀਂ, ਜ਼ਰੂਰ ਬੁਲਾਉਣਾ ਚਾਹੀਦਾ ਹਨਾ। ਜੇ ਨਹੀਂ ਬੁਲਾਉਂਦੇ ਤੁਸੀਂ ਆਪਦੇ ਆਪ ਵਗ ਜਾਓ ਜੀ। ਭੈਣ ਭਾਈ ਨੂੰ ਦੇਖ ਕੇ ਭੈਣ ਭਾਈ ਦਾ ਗੁੱਸਾ ਢੈਲਾ ਹੋ ਜਾਂਦਾ ਵੀ ਚੱਲ ਆ ਗਏ ਹਨਾ। ਇੱਕ ਧਾਰ ਨੂੰ ਤਾਂ ਕਹਿੰਦੇ ਹੁੰਦੇ ਨੀਵਾਂ ਹੋਣਾ ਹੀ ਪੈਂਦਾ ਹੈਗਾ। ਜਿਹੜੇ ਵੀਰ ਨਹੀਂ ਬੁਲਾਉਂਦੇ, ਭੈਣਾਂ ਜ਼ਰੂਰ ਜਾਣ ਹਨਾ। ਤੇ ਜਦੋਂ ਤੁਸੀਂ ਜਾਓਗੀਆਂ ਆਪ ਹੀ ਤੁਹਾਡੇ ਵੀਰ ਬੁਲਾਉਣਗੇ, ਭਰਜਾਈਆਂ ਬੁਲਾਉਣਗੀਆਂ। ਜਾਣਾ ਚਾਹੀਦਾ ਤਿਉਹਾਰ ਵਿਹਾਰ ਤੇ, ਆਪਾਂ ਭਾਈਆਂ ਦੀ ਸੁੱਖ ਮੰਗਦੇ ਹੀ ਆ। ਉਹੀ ਗੱਲ ਹੈ, ਸਿਰ ਦੁਖਦਾ ਨਹੀਂ ਝੱਲਿਆ ਜਾਂਦਾ ਹੁੰਦਾ ਆਪਣੇ ਭੈਣ ਭਾਈ ਦਾ ਵੀ ਹਨਾ। ਬਿੰਦੇ ਬਿੰਦੇ ਫਿਰ ਫੋਨ ਕਰਕੇ ਪੁੱਛਦੇ ਆ ਵੀ ਜੋਤ ਆ ਹੁਣ ਜੋਤ ਬਿਮਾਰ ਆ, ਮੈਂ ਕਈ ਵਾਰ ਫੋਨ ਕਰਕੇ ਪੁੱਛਿਆ ਹਨਾ। ਪਹਿਲਾਂ ਤਰਸੇਮ ਬਿਮਾਰ ਹੈ ਤਾਂ ਪੁੱਛਿਆ। ਜੇ ਆਮਣ ਨੂੰ ਕੁਝ ਦੁਖਣ ਲੱਗ ਜੇ, ਇਹਦਾ ਨਹੀਂ ਝੱਲਿਆ ਜਾਂਦਾ ਹੈਗਾ। ਕਿਉਂ ਲੋਹੜੀ ਦਾ ਗੂੜ ਆ ਗਿਆ ਸਾਡੇ ਆਮਣ ਕੱਲੀ ਭਰਜਾਈ ਆ, ਜਿਹੜਾ ਜੈੜਾ ਸਰੀਰ ਰਹਿੰਦਾ, ਬਿਮਾਰ ਰਹਿੰਦੀ ਆ, ਫਿਰ ਵੀ ਸਾਨੂੰ ਫਿਕਰ ਰਹਿੰਦਾ ਹਨਾ। ਇਹ ਤਾਂ ਫਰੋਲ ਫਰੋਲ ਦੇਖੀ ਜਾਂਦੀ ਆ ਸੂਟ।
ਆਹ ਦੇਖੋ ਜੀ, ਲੜ ਪਏ ਸੂਟ ਪਿੱਛੇ।
ਉਹ ਫਰੋਲ ਕੇ ਦੇਖਦੀ ਆ, ਫਰੋਲ ਕੇ ਦੇਖਦੀ ਆ। ਮੋਬਾਈਲ ਵੀ ਬਰਫੀਆਂ ਖਾਂਦਾ ਜੋਤ ਦਾ।
ਹੋਰ ਮੋਬਾਈਲ ਕਹਿੰਦਾ ਜੋਤ ਨੇ ਕੱਲੇ ਨੇ ਬਰਫੀ ਖਾ ਲਈ, ਮੈਂ ਖਾਣੀ ਆ ਹਨਾ।
ਹਾਂ, ਇਹ ਘਰ ਦੀਆਂ ਧੀਆਂ ਮਿਲ ਗਿਲ ਜਾਂਦੀਆਂ ਨੇ ਬਹਾਨਿਆਂ ਨਾਲ।
ਤੇ ਬਾਕੀ ਹਨਾ ਜੋਤ ਆਪਣੇ ਜੱਸੂ ਨੂੰ ਲੱਡੂ ਪਸੰਦ ਸੀਗੇ, ਉਹਨੂੰ ਲੱਡੂ ਲੈ ਗਏ। ਜੋਤ ਤੇ ਨੀਤੂ ਨੂੰ ਬਰਫੀ ਪਸੰਦ ਸੀ, ਇੱਥੇ ਬਰਫੀ ਲੈ ਆਏ। ਇਹ ਪਸੰਦ ਦੀ ਹੁੰਦੀ ਆ ਗੱਲ ਹਨਾ।
ਹਾਂ,
ਕੋਈ ਬੱਚਾ ਖੜੇ ਨੇ ਕੌਣ ਸਾਂਭੂ ਤੇ ਮੈਂ ਤੇਰਾ ਫੁੱਫੜ ਗਿਆ ਹੋਇਆ, ਹੁਣ 2 ਦਿਨ ਛੁੱਟੀਆਂ 'ਚ ਮੇਰੇ ਨਾਲ ਕੰਮ ਕਰਾ ਕੇ ਆ।
ਬੇਬੇ
ਬੇਬੇ ਨੂੰ ਕਿਤੇ ਚੱਕ ਨਾ ਦੇ ਦੇ ਸਿੱਧੇ।
ਉਧਰ ਜਾਂਦੇ ਹੋ?
ਹੈਂ?
ਅਮਰੂਦ ਤੋੜ ਕੇ ਲਿਆਉਣੇ ਕਿ ਤੁਰਦੇ ਹੋ?
ਅਮਰੂਦ ਤੋੜ ਕੇ ਲਿਆ।
ਮੈਂ ਫਿਰ ਪਾਣੀ ਕੱਢਣ
ਆ ਜਾ, ਮੈਂ ਮਿਰਚਾਂ ਤੋੜ ਕੇ ਲਿਆਉਂ, ਤੂੰ ਅਮਰੂਦ ਤੋੜ ਲਈ।
ਚੰਗਾ।
ਮਰੂਦ ਜੋਤ ਨੂੰ ਆਖਦੀ ਆ, ਮੈਂ ਕਿਹਾ ਮੇਰੇ ਨਾਲ 2 ਦਿਨ ਕੰਮ ਕਰਾ ਕੇ ਆ, ਛੁੱਟੀਆਂ ਨਹੀਂ ਹਨਾ।
ਚੱਲਣਾ ਪਵਾ, ਮੈਂ ਵਿਹਲਾ ਹੀ ਆ ਫਿਰ।
ਨਾ ਹੱਸਦੀ ਆ ਪੁੱਤ, ਕੋਈ ਨਾ ਕੰਮ
ਜਮਾ ਲੈ ਕੇ ਤਾਂ ਜਾਂਦੀ ਨਹੀਂ।
ਨਾ
ਜਾਂ ਪਹਿਲੀ ਪਹਿਲੀ ਜਵਾਬ ਦੇ ਦਿੰਦੀ ਆ।
ਚੱਲ ਚੱਲ, ਮੈਨੂੰ ਪਤਾ ਹੈ।
ਜਮਾ ਜਵਾਬ ਲਾ ਕੇ ਸਿੱਟ ਦਿੰਦੀ ਆ ਬੰਦੇ ਨੂੰ।
ਨਾ ਲਾ ਕੇ ਨਹੀਂ ਸਿੱਟਦੀ, ਲਾ ਮੈਂ ਕਿ ਮੈਂ ਤਾਂ ਸੁੱਖਾਂ ਮਨਾਉਣੀ ਆ ਪੁੱਤ ਤੁਹਾਡੀਆਂ, ਮੈਂ ਲਾ ਕੇ ਕਿਉਂ ਸੁੱਟੂੰਗੀ? ਮੇਰੇ ਤੋਂ ਮਸਾਂ ਮਸਾਂ ਤੇ ਇੱਕ ਭਤੀਜਾ ਸੁੱਖਾਂ ਸੁੱਖਾਂ ਦਾ ਪਤਾ ਕਿੰਨੇ ਨੱਕ ਰਗੜ ਰਗੜ ਕੇ ਲੈਤਾਂਗਾ ਰੱਬ ਤੋਂ।
ਆ
ਬਾਹਲਾ ਨੱਕ ਰਗੜ ਕੇ ਲੈਤਾ।
ਹਾਂ।
ਮਰੂਦ ਤੋੜ ਲਿਆਓ, ਚਲੋ।
ਆ ਜਾ ਚੱਲੀਏ।
ਉਹਦੀ ਲਿਫਾਫਾ।
ਪਤਾ ਕਿੰਨੇ ਨੱਕ ਰਗੜੇ ਸੀ ਮਹਾਰਾਜ ਮੂਹਰੇ ਵੀ ਸਾਨੂੰ ਭਤੀਜਾ ਦੇ ਦੇ।
ਐ ਤੁਰ ਪਾ।
ਤੋੜ ਜੋ ਅਮਰੂਦ ਹੀ ਦੋ ਚਾਰ ਕੀ ਤੋੜ ਦੇ, ਬਾਹਲੇ ਕੀ ਕਰਨੇ ਨੇ। ਸਬਜ਼ੀ ਦੀ ਤਿਆਰੀ ਹੋ ਰਹੀ ਹੈ ਸਹੀ ਹੈ।
ਬਾਬਾ ਲੋਟਾ ਹੈ, ਬਾਬਾ ਲੋਟਾ।
ਤੈਨੂੰ ਕਿਹਾ ਤੂੰ ਪਹਿਲਾਂ ਇਸੇ ਉਰੇ ਆ ਜਾ। ਆਪਾਂ ਬਾਹਲੇ ਬਾਜਰੇ ਦੇ ਵਿੱਚ ਦੀ ਆਪਾਂ ਦੋਨੇ ਗਏ ਸੀ।
ਹਾਂ ਹਾਂ।
ਮੈਨੂੰ ਤਾਂ ਉਦੋਂ ਪਤਾ ਲੱਗਾ ਕਿ ਅਮਰੂਦ ਦਾ ਬੂਟਾ ਕਬਰੇ।
ਹਾਂ। ਇੱਥੇ ਬਾਜਰਾ ਵਾਲਾ ਵੱਡਾ ਵੱਡਾ ਹੁੰਦਾ ਸੀ। ਆਹ ਥੋੜੀ ਤੋਰੀਆਂ ਤਾਂ ਪੱਕਣਗੀਆਂ ਓਏ, ਤੋੜ ਕੇ ਫਰਿੱਜ 'ਚ ਧਰ ਲਓ।
ਭੂਆ ਦੇਖੀ, ਹੁਣ ਲਾਈਟ ਆ ਜਾਂਦੀ ਆ ਨਾ, ਸਾਫ ਸਾਫ ਪਾਣੀ ਰਹਿੰਦਾ ਹੈਗਾ ਉਹ।
ਕਿਰੇ ਕਿਰੇ ਤੋੜ ਦੇ। ਆਹ ਲੈ, ਪੀਲਾ ਪੀਲਾ ਲੱਗਿਆ ਪਿਆ।
ਹੈ ਭੂਆ?
ਇੱਕ ਹੋਰ ਸੀ ਪੀਲਾ ਜਿਹਾ। ਹਾਂ।
ਉਦੋਂ ਅਸੀਂ ਪਹਿਲਾਂ ਆਏ ਸੀਗੇ,
ਹਾਂ।
ਲਿਫਾਫਾ ਦੇ।
ਉਦੋਂ ਲਾਈਟ ਭੱਜ ਗਈ ਸੀ, ਨਹਾਉਣ ਲੱਗਦੇ ਸੀਗੇ ਹਨਾ ਭੂਆ ਜੀ?
ਹਾਂ, ਕੁੜੀਆਂ ਤਰਸਦੀਆਂ ਵਗ ਗਈਆਂ ਤੇ ਨਾ ਸੁਖਮਨ ਹੋਰੀ। ਆਹ ਜੋਤ ਪੁੱਤ,
ਸਾਫ ਸਾਫ ਪਾਣੀ ਭੂਆ ਜੀ।
ਦੱਸੀ ਚੱਲ ਤੂੰ ਬਸ, ਦੱਸੀ ਚੱਲ।
ਪੀਲਾ ਪੀਲਾ ਲੱਗਿਆ ਪਿਆ।
ਕਿਹੜਾ?
ਇੱਕ ਤਾਂ ਆਹ ਪੀਲਾ ਪੀਲਾ ਹੋਇਆ ਪਿਆ।
ਭੂਆ ਜੀ ਤੋੜ ਰਹੀ ਹੈ ਜੀ ਅਮਰੂਦ।
ਆਹ ਸੀ।
ਹੁਣ ਮੈਂ ਕਿਹਾ ਸਾਫ ਸਾਫ ਪਾਣੀ ਹੈਗਾ।
ਇੱਕ ਆਹ ਸੀ, ਵਾਹ ਪੱਤੇ ਆ ਜੀ।
ਆਹ।
ਹੋਰ ਤਾਂ ਹਾਂ।
ਆਹ।
ਹਾਂ, ਆਹ ਇੱਕ ਇੱਧਰ ਵੀ ਪਿਆ ਪੀਲਾ ਜਿਹਾ। ਤਾਰ ਆ ਇੱਥੇ ਹਨਾ, ਕੱਪੜੇ ਨਾ ਪਾੜ ਕੇ ਨਾ, ਕੰਡੇ ਨੇ।
ਕੰਡੇ ਨੇ। ਕਿਹੜਾ? ਆਹ?
ਹਾਂ।
ਆਹ ਦੇਖੀ, ਆਹ ਮੈਨੂੰ ਦਿਸਦਾ ਨਹੀਂ ਹੈਗਾ ਇਧਰੋਂ।
ਹਾਂ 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 ਹਾਂ, ਉਹਦਾ ਪੱਤਿਆਂ ਦਾ।
ਹੋਰ ਦੇਖ।
ਬਸ ਦੋ ਹੋਰ ਤੋੜ ਦੇ, ਇੰਨੇ ਕੀ ਕਰਨੇ ਨੇ।
ਉਹ ਨੀਵੇਂ ਜਿਹੇ ਪਾਸਾ ਤੋੜ ਦੇ ਪਹਿਲੇ।
ਮਾਤਾ ਵੀ ਮਿਰਚਾਂ ਤੋੜਨ ਆਉਂਦੀ, ਸਬਜ਼ੀ ਬਣਾਊ ਇਹਦੀ। ਕੱਦੂ ਦੀ ਸਬਜ਼ੀ ਦੀ ਤਿਆਰੀ ਨਹੀਂ ਹੋਈ ਹਜੇ, ਕੱਦੂ ਦੀ ਸਬਜ਼ੀ ਦੀ ਹਨਾ।
ਜੀਰੀ ਦੇ ਨਾਲ ਵੱਟ ਪਾਉਣ ਨੂੰ ਕਹਿੰਦਾ ਗੁੱਡ ਕੇ ਆਏ। ਮੈਂ ਨਾਲ ਤੈਨੂੰ ਸਮਝਾ ਗਿਆ ਹੂੰ ਹੈ।
ਡੰਡੀ ਰੱਖ ਲਓ ਇੱਧਰ ਆਉਂਦੀ ਨਹੀਂ, ਸਬਜ਼ੀ ਮੱਧੀ ਜਾਇਆ ਕਰੂ। ਹਜੇ ਤੇਲਾ ਨਹੀਂ ਲੱਗੂਗਾ ਭਲਾ।
ਮਿਰਚਾਂ ਚ ਕੱਲ ਪਰਸੋਂ ਕੱਖ ਕੱਢੇ ਤੇ ਢੇਰ ਲੱਗ ਗਿਆ।
ਕੱਖ ਹੁੰਦੀ ਵਾਲੇ ਨੇ। ਸਾਉਣ ਦਾ ਮਹੀਨਾ ਤਾਂ ਨਹੀਂ ਉਹੀ ਕਿਹਾ ਰੱਬ ਨੇ, ਸਾਉਣ ਦਾ ਮਹੀਨਾ, ਚੇਤਰ ਮਹੀਨਾ ਇਕੱਠੇ ਨਹੀਂ ਕਰੇ ਹਜੇ ਤਾਂ।
ਵਧੀਆ ਹੋ ਗਈ ਭੂਆ ਜੀ ਜੀਰੀ?
ਉਹ ਹਾਂ, ਉਹ ਦੋ ਬੂਟੇ ਔਲਿਆਂ ਦੇ ਨੇ ਦੋਨੇ ਇੱਕੋ ਜਿੱਕੋ ਹੀ ਨੇ।
ਹਾਂ ਭੂਆ ਜੀ, ਦੋਨੇ ਔਲਿਆਂ ਦੇ ਨੇਗੇ।
ਅੱਛਾ।
ਦਸੰਬਰ ਚ ਔਲੇ ਲੱਗਣਗੇ।
ਚਲ ਬਸਦਾ ਰਹੇ ਬਾਬਲ ਦਾ ਵਿਹੜਾ, ਬਾਬਲ ਦਾ ਖੇਤ। ਰੌਣਕ ਲੱਗੀ ਪਈ ਆ ਖੇਤਾਂ 'ਚ ਹੁਣ ਤਾਂ, ਬਾਬਲ ਦੀ ਬਾੜੀ 'ਚ ਹੈਂ।
ਇੱਕ ਉਹ ਲਾਇਆ, ਉਹ ਵੀ ਗੁੱਡਣ ਵਾਲਾ ਲੱਗਦਾ ਇੱਕ ਵੀ ਹਨਾ।
ਹੂੰ।
ਗੰਨਾ ਕੱਖ ਹੋਏ ਪਏ ਨੇ ਉਹ ਚ ਵੀ। ਆਓ ਚੱਲੀਏ।
ਆ ਲੈ ਜਾ ਭੂਆ, ਆ ਚੱਕ ਕੇ ਲੈ ਜਾ।
ਆਇਆ ਜੋਤ। ਇੰਨੇ ਤੋੜ ਤੇ ਇੰਨੇ ਕੀ ਕਰਨੇ ਤੇ ਇੱਕ ਅੱਧਾ ਘਰੇ ਰੱਖ ਲਓ ਦੋ ਚਾਰ ਇੱਥੋਂ ਲੈ।
ਨਾ, ਵਾਧੂ ਲੱਗੇ ਪਏ ਨੇ, ਹੋਰ ਤੋੜ ਕੇ ਲਿਆਵਾਂ?
ਬਸ ਹੋਰ ਕੀ ਕਰਨੇ ਨੇ, ਕੀ ਲੰਗਰ ਲਾਉਣਾ ਹੈ? ਲੋ ਜੀ, ਰਲਿਆ ਲਿਖਿਆ ਖਾ ਲਿਆ। ਇੱਥੇ ਸੱਪ ਨਾ ਲੜਾ ਲਈ ਹੋਰ ਕਿਤੇ।
ਇਸ ਹੋ ਗਈਆਂ ਮਿਰਚਾਂ ਵੀ ਮੇਰੀਆਂ।
ਸਾਉਣ ਦੇ ਮਹੀਨੇ ਚ ਤਾਂ ਹੁੰਦੇ ਵੀ ਵਾਲੇ ਨੇ ਹੈ।
ਹੋ ਗਈਆਂ ਮਿਰਚਾਂ ਵੀ ਤੋੜ ਲਈ।
ਬਾਹਰ
ਮੈਂ ਚੱਕ ਕੇ ਲਿਆਉਂ।
ਬਾਹਰ ਕੱਢ, ਖੜ ਜਾ। ਆ ਜਾ ਬੁੜੀਏ। ਬੁੜੀਆਂ ਤੇ ਕੱਪੜੇ ਨਹੀਂ ਲੋਟ ਆਉਂਦੇ।
ਮੇਰਾ ਇੱਕ ਵਾਰੀ ਸੀ ਪਿਆ।
ਪਾਣੀ ਦੀ ਤੇ ਹੀ ਲੱਗੀ ਰਹਿੰਦਾ ਨਾ, ਫਿਰ ਸਰਦਾ ਹੈ, ਆਟੇ ਬਿਨਾਂ ਵੀ ਨਹੀਂ ਸਰਦਾ।
ਕਿੰਨੀ ਧੁੱਪ ਤੇਜ਼ ਹੈਗੀ।
ਅੰਗਲੀ ਨਹੀਂ ਝੱਲਦੇ, ਪਤਾ ਨਹੀਂ ਕਿਉਂ।
ਹੂੰ।
ਉਹ ਕਿ ਨਹੀਂ ਮਿਰਚਾਂ
ਤਾਂ ਬਾਹਰ ਨੇ ਤਾਂ ਬਚਾਉਣੇ ਨਹੀਂ।
ਇਹ ਤਾਂ ਪਾਵਾਂਗੇ ਥੋੜਾ ਪਾਵਾਂਗੇ। ਜੋ ਤਾਂ ਮੋਟਰਸਾਈਕਲ ਪਾ ਕੇ ਲੈ ਭਾਈ, ਆ ਕੇ ਬਾਗੇ ਰੱਖੜੀ ਬੰਨ ਕੇ ਹੋ ਗਿਆ ਬਿਹਾਰ ਪੂਰਾ ਸੁੱਖ ਨਾਲ।
ਇੱਧਰ ਮੂੰਹ ਕਰ।
ਹੋਰ ਮਹਾਰਾਜ ਇਹ ਵਿਹੜੇ ਨੂੰ ਭਾਗ ਲਾਵੇ ਹਨਾ, ਆਮੜੀ ਦੇ ਵਿਹੜੇ ਨੂੰ।
ਹਾਂ, ਜੁਗ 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 ਵੀਰਾ, ਜੁਗ ਜੁਗ ਖੇੜਾ ਵਸਦਾ ਰਹੇ ਵੀਰ ਦਾ।
ਹਾਂ।
ਤੇ
ਆ ਵੀਰ ਤਾਂ ਬਾਲੀ ਆ ਹੋਇਆ
ਭੂਆ ਨੂੰ ਨਾ ਸਿੱਟ ਦੇ, ਹੋਰ ਨਾ ਚੂੜਾ ਤੋੜ ਦੀ, ਭੂਆ ਦਾ ਪਿਆਰ ਚ।
ਚੰਗਾ ਭੂਆ, ਬਾਗ ਜਾ, ਚੱਲ ਛੇਤੀ ਆ।
ਚੌੜ ਕਰਦਾ। ਚੰਗਾ ਚੰਗਾ ਭਾਈ,
ਚੰਗਾ ਜਾਓ ਭਾਈ,
ਚੰਗਾ ਭਾਈ। ਹੋਰ
ਜਾਓ ਭਾਈ, ਖੇਡ ਕੇ ਘਰਾਂ ਨੂੰ ਚੱਲੀਆਂ।
ਸਮਾਨ ਚੱਕ ਲੈ ਭੂਆ ਜੀ।
ਲੈ ਮੈਂ ਸਾਂਭ ਕੁੰਜੀਆਂ ਹੈ।
ਚਲੋ ਬਈ, ਸਾਡੇ ਤੇ ਇਹੀ ਗੱਡੀ ਆਉਣ ਜਿਹੜੀ ਲਈ ਆਈ।
ਲੈ, ਇਹ ਤਾਂ ਸਭ ਤੋਂ ਵਧੀਆ ਗੱਡੀ ਹੈ। ਭੀੜ ਵਿੱਚ ਦੀ ਇਹ ਲੰਘੂ, ਭੀੜ ਵਿੱਚ ਦੀ ਇਹ ਜਾਂਦੀ ਹੈ ਭੱਜੀ।
ਹਾਂ, ਹੋਰ ਹੈ।
ਰਹਿ ਗਈ ਹੁਣ ਗੁਰਮੀਤ ਦੀ ਵਾਰੀ, ਦੇਖੋ।
ਹਾਂ,
ਬਾਏ ਸੁਖਮਨ।
ਬਾਏ ਭੂਆ ਜੀ।
ਬਾਏ।